ਅੱਜ ਨੰਗਲ ਦੇ ਵਿੱਚ ਟਰੱਕ ਯੂਨੀਅਨ ਦੇ ਵਿੱਚ ਜੋ ਕੁਝ ਸਰਕਾਰ ਦਾ ਵਤੀਰਾ ਰਿਹਾ, ਜਿਸ ਤਰੀਕੇ ਦੇ ਨਾਲ ਟਰੱਕ ਯੂਨੀਅਨ ਦੇ ਲੋਕ, ਟਰੱਕ ਯੂਨੀਅਨ ਦੇ ਮੈਂਬਰਸ, ਟਰੱਕਾਂ ਦੇ ਆਪਰੇਟਰਸ, ਟਰੱਕ ਡਰਾਈਵਰਸ, ਟਰੱਕਾਂ ਦੇ ਮਾਲਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਹੈ, ਇਹ ਸਰਕਾਰ ਵੱਲੋਂ ਸਭ ਤੋਂ ਬੜਾ ਇਸ ਇਲਾਕੇ ਦੇ ਲੋਕਾਂ ਦੇ ਨਾਲ ਧੋਖਾ ਹੈ। ਨ- ਸ਼੍ਰੀ ANANDPUR SAHIB ਹਲਕੇ ਦੇ ਵਿੱਚ ਨੰਗਲ ਟਰੱਕ ਯੂਨੀਅਨ ਦੀ ਮੈਂਬਰਸ਼ਿਪ ਇੰਨੀ ਹੈ ਕਿ ਘੱਟੋ ਘੱਟ ਨਹੀਂ ਤਾਂ ਤੀਹ ਤੋਂ ਚਾਲੀ ਪਰਸੈਂਟ ਜਿਹੜੇ ਵੋਟ ਹੈ, ਤੀਹ ਤੋਂ ਚਾਲੀ ਪਰਸੈਂਟ ਜਿਹੜੇ ਰੈਜ਼ੀਡੈਂਟਸ ਹੈ ਇਸ ਇਲਾਕੇ ਦੇ, ਉਹ ਨੰਗਲ ਟਰੱਕ ਯੂਨੀਅਨ ਦੇ ਨਾਲ ਜੁੜੇ ਹੋਏ ਆ ਔਰ ਉਹਨਾਂ ਦਾ ਕਾਰੋਬਾਰ, ਉਹਨਾਂ ਦਾ ਰੋਟੀ ਪਾਣੀ, ਉਹਨਾਂ ਦਾ ਸਾਰਾ ਵਿਵਸਾय ਜਿਹੜਾ ਹੈ ਉਹ ਟਰੱਕ ਯੂਨੀਅਨ ਦੇ ਨਾਲ ਜੁੜਿਆ ਹੋਇਆ ਹੈ। ਮੈਨੂੰ ਯਾਦ ਹੈ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲੇ ਸਰਕਾਰ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ, ਬਹੁਤ ਵੱਡੀ ਪ੍ਰੈਸ ਕਾਨਫਰੰਸ ਕੀਤੀ ਸੀ, ਮੰਤਰੀ ਜੀ ਨੇ ਬਹੁਤ ਵੱਡੀ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਚ ਕਿਹਾ ਸੀ ਕਿ ਪੀਏਸੀਐਲ ਦਾ ਮਸਲਾ ਹੱਲ ਕੀਤਾ ਜਾਊਗਾ ਔਰ ਪੀਏਸੀਐਲ ਦੇ ਨਾਲ ਟਰੱਕ ਯੂਨੀਅਨ ਦੇ ਕਾਰੋਬਾਰ ਦਾ ਮਸਲਾ ਹੱਲ ਕੀਤਾ ਜਾਏਗਾ, ਜਿਹੜਾ ਉਹਨਾਂ ਦੇ ਵੱਲੋਂ ਇੱਕ ਬਹੁਤ ਬੜਾ ਰੋਸ ਸੀ। ਉਸ ਵੇਲੇ ਦੇ ਐਮਐਲਏ ਔਰ ਉਸ ਵੇਲੇ ਦੀ ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ ਸਿੰਘ ਦੇ ਖਿਲਾਫ ਜੋ ਉਹਨਾਂ ਨੇ ਪਿੰਡ-ਪਿੰਡ ਜਾ ਕੇ ਟਰੱਕ ਯੂਨੀਅਨ ਦੇ ਮੈਂਬਰਸ ਨੇ ਵਿਰੋਧ ਪ੍ਰਦਰਸ਼ਨ ਕੀਤਾ ਸੀ ਔਰ ਇਹ ਦੱਸਿਆ ਸੀ ਕਿ ਸਾਡੇ ਨਾਲ ਕਿਸ ਤਰੀਕੇ ਦੇ ਨਾਲ ਸ਼ੋਸ਼ਣ ਹੋਇਆ ਔਰ ਇਹ ਹਾਲਾਤ ਬਣ ਗਏ ਸੀ ਉਹਨਾਂ ਦੇ ਕਿ ਉਹਨਾਂ ਨੂੰ ਆਪਣੇ ਟਰੱਕ ਕੌਡੀਆਂ ਦੇ ਭਾਅ ਕਬਾੜੀਆਂ ਨੂੰ ਵੇਚਣੇ ਪਏ ਕਿਉਂਕਿ ਕਿਸ਼ਤਾਂ ਨਹੀਂ ਸੀ ਦੇ ਪਾ ਰਹੇ, ਸਾਰੇ ਕਾਰੋਬਾਰ ਦੇ ਉੱਤੇ ਡਾਕਾ ਵੱਜ ਗਿਆ ਸੀ। ਤਾਂ ਉਹਨਾਂ ਹਾਲਾਤ ਦੇ ਵਿੱਚ ਮੌਜੂਦਾ ਮੰਤਰੀ ਜੀ ਨੇ ਇਹ ਵਾਅਦਾ ਕੀਤਾ ਸੀ ਕਿ ਟਰੱਕ ਯੂਨੀਅਨ ਨੂੰ ਦੁਬਾਰਾ ਕਾਇਮ ਕੀਤਾ ਜਾਊਗਾ, ਟਰੱਕ ਯੂਨੀਅਨ ਦੇ ਮੈਂਬਰਾਂ ਨੂੰ ਉਹਨਾਂ ਦਾ ਬਣਦਾ ਹੱਕ ਔਰ ਕੰਮ ਦਵਾਇਆ ਜਾਏਗਾ। ਲੇਕਿਨ ਅੱਜ ਤਿੰਨ ਸਾਲ ਬਾਅਦ ਜਿਸ ਤਰੀਕੇ ਦੇ ਹਾਲਾਤ ਬਣੇ ਹੈ, ਉਹ ਐਸਾ ਲੱਗ ਰਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿੱਥੋਂ ਚੁਣਾਵ ਤੋਂ ਪਹਿਲੇ ਟਰੱਕ ਯੂਨੀਅਨ ਦੇ ਮੈਂਬਰ ਖੜੇ ਸੀ, ਅੱਜ ਤਿੰਨ ਸਾਲ ਬਾਅਦ ਵੀ ਉੱਥੇ ਹੀ ਖੜੇ ਹੈ ਔਰ ਦੁਬਾਰਾ ਉਸੇ ਜਗ੍ਹਾ ਤੇ ਆ ਗਏ ਹੈ। ਇਹ ਕਦੇ ਅਹ, ਅੱਜ ਵੀ ਟਰੱਕ ਯੂਨੀਅਨ ਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਇਹੀ ਲੱਗਦਾ ਕਿ ਸਾਡੇ ਨਾਲ ਧੱਕਾ ਹੋਇਆ, ਨਾ ਤਾਂ ਪੀਏਸੀਐਲ ਦਾ ਕੁਝ ਹੋਇਆ, ਨਾ ਪੀਏਸੀਐਲ ਦੇ ਕੰਮ ਦਾ ਕੁਝ ਹੋਇਆ, ਨਾ ਟਰੱਕ ਯੂਨੀਅਨ ਦੇ ਉੱਤੇ ਜਿਹੜਾ ਟਰੱਕ ਯੂਨੀਅਨ ਦੇ ਮੈਂਬਰਾਂ ਦੇ ਨਾਲ ਧੱਕਾ ਹੋਇਆ ਸੀ, ਉਹਨਾਂ ਦੇ ਕਾਰੋਬਾਰ ਜਿਹੜਾ ਖੋਹਿਆ ਗਿਆ ਸੀ, ਨਾ ਉਹ ਉਹਨਾਂ ਨੂੰ ਵਾਪਸ ਮਿਲਿਆ, ਨਾ ਕਿਸੇ ਤਰੀਕੇ ਦੇ ਨਾਲ ਵੀ ਟਰੱਕ ਯੂਨੀਅਨ ਦੇ ਮੈਂਬਰਸ ਨੂੰ ਅੱਜ ਸੰਤੋਸ਼ ਨਹੀਂ ਮਿਲ ਰਿਹਾ, ਕਾਰੋਬਾਰ ਨਹੀਂ ਮਿਲ ਰਿਹਾ ਔਰ ਅੱਜ ਫਿਰ ਇਹ ਸਮਝਦੇ ਆ ਕਿ ਉਹਨਾਂ ਦੇ ਪਰਿਵਾਰ ਉਸੇ ਤਰੀਕੇ ਨਾਲ ਬੇਬਰਾਨ ਹੋ ਰਿਹਾ ਹੈ। ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਬਦਲਾਵ ਦੀ ਰਾਜਨੀਤੀ ਕਰਨ ਦੀ ਗੱਲ ਕੀਤੀ ਸੀ, ਲੇਕਿਨ ਤਿੰਨ ਸਾਲ ਬਾਅਦ ਅੱਜ ਐਸਾ ਲੱਗਦਾ ਕਿ ਬਦਲਾਵ ਤਾਂ ਕੋਈ ਨਹੀਂ ਹੋਇਆ, ਲੇਕਿਨ ਹਾਲਾਤ ਜੈਸੇ ਥੇ ਸ਼ਾਇਦ ਉਸ ਤੋਂ ਵੀ ਮਾੜੇ ਹੋ ਗਏ। ਔਰ ਇਸ ਦੇ ਲਈ ਟਰੱਕ ਯੂਨੀਅਨ ਦੇ ਮੈਂਬਰਸ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਹੈ। ਮੈਂ ਇਹ ਡਿਮਾਂਡ ਕਰਦਾ ਸਰਕਾਰ ਤੋਂ ਔਰ ਸਾਡੇ ਇਲਾਕੇ ਦੇ ਵਿਧਾਇਕ ਔਰ ਮੌਜੂਦਾ ਮੰਤਰੀ ਜੀ ਤੋਂ ਕਿ ਟਰੱਕ ਯੂਨੀਅਨ ਦੇ ਮੈਂਬਰਸ ਦੇ ਨਾਲ ਜੋ ਵਾਅਦੇ ਕੀਤੇ ਸੀ, ਉਹਨਾਂ ਨੂੰ ਪੂਰੇ ਕਰੋ ਔਰ ਟਰੱਕ ਯੂਨੀਅਨ ਦੇ ਮੈਂਬਰਸ ਦੇ ਕਾਰੋਬਾਰ 'ਚ ਜੋ ਘਾਟਾ ਪਿਆ ਸੀ, ਉਸ ਕਾਰੋਬਾਰ ਦੇ ਘਾਟੇ ਨੂੰ ਪੂਰਾ ਕਰੋ। ਟਰੱਕ ਯੂਨੀਅਨ ਇਸ ਇਲਾਕੇ ਦੀ ਰੀੜ੍ਹ ਦੀ ਹੱਡੀ ਹੈ। ਟਰੱਕ ਯੂਨੀਅਨ ਦੇ ਲੋਕ ਇਸ ਇਲਾਕੇ ਦੇ ਵਿੱਚ ਜੇ ਬੇਵਰਾਨ ਹੋਣਗੇ ਤਾਂ ਯਾਦ ਰੱਖਣਾ, ਜਿਸ ਤਰੀਕੇ ਦੇ ਨਾਲ ਪਿਛਲੀ ਸਰਕਾਰ ਦੇ ਵਿੱਚ ਟਰੱਕ ਯੂਨੀਅਨ ਨੇ ਮੋਰਚਾ ਲਾ ਕੇ ਸਰਕਾਰ ਦਾ ਪਲਟੀ ਮਾਰੀ ਸੀ, ਇਹਨਾਂ ਨੇ ਬਖਸ਼ਣਾ ਤੁਹਾਨੂੰ ਵੀ ਹੈ ਨਹੀਂ। ਮੈਂ ਟਰੱਕ ਯੂਨੀਅਨ ਦੇ ਮੈਂਬਰਸ ਦੇ ਵੱਲੋਂ ਤੁਹਾਨੂੰ ਫਿਰ ਇੱਕ ਵਾਰੀ ਅਪੀਲ ਕਰਦਾ ਔਰ ਇਸ ਗੱਲ ਦੇ ਵਾਸਤੇ ਕਹਿਣਾ ਕਿ ਟਰੱਕ ਯੂਨੀਅਨ ਦੇ ਮੈਂਬਰਸ ਦਾ ਗੱਲ ਸੁਣੋ, ਉਹਨਾਂ ਦਾ ਮਸਲਾ ਹੱਲ ਕਰੋ, ਨਹੀਂ ਤਾਂ ਦੋ ਹਜ਼ਾਰ ਸਤਾਈ ਦਾ ਅੱਗੇ ਰਸਤਾ ਸਾਫ਼ ਹੈ, ਤੁਹਾਡੇ ਸਾਹਮਣੇ ਆ ਜਾਣਾ। ਔਰ ਜੇ ਟਰੱਕ ਯੂਨੀਅਨ ਦੇ ਮੈਂਬਰ ਕਿਸੇ ਤਰੀਕੇ ਦਾ ਉਸ ਹਾਲਾਤ ਦੇ ਵਿੱਚ ਕੋਈ ਮੋਰਚਾ ਲਗਾਉਣਗੇ ਤਾਂ ਮੈਂ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਉਮੀ- ਇਸ ਗੱਲ ਦਾ ਭਰੋਸਾ ਦਿੰਦਾ ਕਿ ਅਸੀਂ ਟਰੱਕ ਯੂਨੀਅਨ ਦੇ ਮੈਂਬਰਸ ਦੇ ਨਾਲ, ਜਿਵੇਂ ਪਹਿਲੇ ਵੀ ਜਦੋਂ ਮਿੱਤਲ ਸਾਹਿਬ ਇੱਥੇ ਸਰਕਾਰ ਨੁਮਾਇੰਦਗੀ ਕਰਦੇ ਸੀ, ਅਸੀਂ ਉਹਨਾਂ ਦੇ ਨਾਲ ਖੜੇ ਰਹੇ, ਉਸੇ ਤਰੀਕੇ ਦੇ ਨਾਲ ਅੱਗੇ ਵੀ ਉਹਨਾਂ ਦੇ ਨਾਲ ਖੜੇ ਰਹਾਂਗੇ।